ਐਸੀ ਮਰਨੀ ਜੋ ਮਰੈ ਬਹੁਰ ਨਾ ਮਰਨਾ ਹੋਏ। ਇਹ ਸ਼ਬਦ ਅੱਜ ਸੱਚ ਹੋਏ ਨੇ ਰੋਪੜ ਦੇ ਵਿੱਚ, ਕਿਉਂਕਿ ਇੱਕ ਬਜ਼ੁਰਗ ਉਸ ਸਮੇਂ ਇਸ ਦੁਨੀਆ ਨੂੰ ਅਲਵਿਦਾ ਆਖ ਕੇ ਗਏ ਜਦੋਂ ਉਹ ਪਾਠ ਕਰ ਰਹੇ ਸੀ ਤੇ ਉਸੇ ਪਾਠ ਕਰਦੇ ਹੋਏ ਉਸੇ ਮੁਦਰਾ 'ਚ ਉਹਨਾਂ ਦੇ ਉੱਤੇ ਛੱਤ ਡਿੱਗ ਗਈ ਤਾਂ ਇਸੇ ਸੰਸਾਰ ਨੂੰ ਅਲਵਿਦਾ ਆਖ ਕੇ ਉਹ ਚਲੇ ਗਏ। ਹਾਲਾਂਕਿ ਘਟਨਾ ਬਹੁਤ ਦੁਖਦਾਈ ਹੈ। ਪਰਿਵਾਰ ਵੀ ਇੱਕ ਆਮ ਪਰਿਵਾਰ ਸੀ ਜਿਸ ਦੇ ਕਿ ਦੋ ਮੁੰਡੇ ਨੇ, ਤਾਂ ਦੋਵੇਂ ਜੋ ਬੱਚੇ ਨੇ ਉਹਨਾਂ ਦੇ ਵਿੱਚੋਂ ਇੱਕ ਹੈਂਡੀਕੈਪਡ ਹੈ, ਉਹ ਵੀ ਕਿਤੇ ਨੌਕਰੀ ਕਰਦਾ ਏ ਪਰਿਵਾਰ ਦਾ ਤੋਰੀ ਫੁਲਕਾ ਚਲਾਉਣ ਦੇ ਲਈ, ਤੇ ਇੱਕ ਮੁੰਡਾ ਹੋਰ ਦੱਸਿਆ ਜਾ ਰਿਹਾ ਉਹ ਸਿਕਿਉਰਿਟੀ ਗਾਰਡ ਦਾ ਕੰਮ ਕਰਦਾ। ਤਾਂ ਐਦਾਂ ਇਹ ਜੋ ਦੋ ਮੁੰਡੇ ਨੇ ਉਹ ਕੰਮ ਕਰਦੇ ਸੀ। ਇੱਕ ਗਰੀਬ ਪਰਿਵਾਰ ਹੈ। ਹੁਣ ਜੋ ਪਿਓ ਸੀ ਉਹ ਅਕਸਰ ਜੋ ਡੰਗਰਾਂ ਵਾਲਾ ਵਾੜਾ ਹੁੰਦਾ ਉੱਥੇ ਰਹਿੰਦਾ ਸੀ, ਕਿਉਂਕਿ ਪਸ਼ੂ ਉਹਨਾਂ ਦਾ ਵੀ ਹੁਣ ਡਰ ਹੁੰਦਾ ਕਿ ਕਿਤੇ ਚੋਰੀ ਦੇ ਜਿਹੇ ਜਿਹੇ ਮਾਮਲੇ ਹੋ ਰਹੇ ਨੇ, ਕਿਤੇ ਉੱਥੇ ਕੋਈ ਦਿੱਕਤ ਨਾ ਆ ਜਾਵੇ। ਤਾਂ ਕੋਲੇ ਘਰ ਸੀ ਤੇ ਉੱਥੇ ਆਪਣੇ ਡੰਗਰਾਂ ਵਾਲੇ ਵਾੜੇ ਦੇ ਵਿੱਚ ਮੌਜੂਦ ਸੀ। ਅਚਾਨਕ ਜਦ ਸਵੇਰ ਦਾ ਵੇਲਾ ਆਇਆ ਤਾਂ ਛੱਤ ਡਿੱਗ ਗਈ, ਸਾਰੀ ਛੱਤ ਇੱਕੋ ਦਮ ਡਿੱਗੀ ਤੇ ਬਚਾਉਣ ਦਾ ਮੌਕਾ ਵੀ ਨਹੀਂ ਮਿਲਿਆ ਤੇ ਇਸ 'ਚ ਇਸ ਬਜ਼ੁਰਗ ਵਿਅਕਤੀ ਦੀ ਜਾਨ ਜਾ ਚੁੱਕੀ ਹੈ। ਜਿੱਥੇ ਹੁਣ ਦੋ ਪੁੱਤ ਨੇ, ਪੰਜਾਹ ਤੋਂ ਸੱਠ ਕੁ ਸਾਲ ਦੇ ਕਰੀਬ ਬਜ਼ੁਰਗ ਦੀ ਉਮਰ ਦੱਸੀ ਜਾ ਰਹੀ ਹੈ। ਜਦ ਇਸ ਘਟਨਾ ਨੂੰ ਲੋਕਾਂ ਨੇ ਦੇਖਿਆ ਤੁਰੰਤ ਭੱਜੇ ਭੱਜੇ ਗਏ ਉਹਨਾਂ ਦੇ ਘਰ ਕਿ ਤੁਹਾਡਾ ਜੋ ਮਕਾਨ ਹੈ ਉਹਦੀ ਛੱਤ ਡਿੱਗ ਗਈ। ਤਾਂ ਫਿਰ ਬਜ਼ੁਰਗ ਦੀ ਜੋ ਪਤਨੀ ਹੈ ਉਸਨੇ ਦੱਸਿਆ ਕਿ ਉੱਥੇ ਤਾਂ ਇਹ ਵੀ ਮੌਜੂਦ ਨੇ, ਉਹ ਤਾਂ ਉਸੇ ਕੋਠੇ ਦੇ ਥੱਲੇ ਸੁੱਤੇ ਹੋਏ ਪਏ ਸੀ। ਤਾਂ ਉੱਥੇ ਭੱਜੇ ਭੱਜੇ ਗਏ, ਜਦ ਦੇਖਿਆ ਤਾਂ ਪੱਥਰ ਹਟਾਏ, ਪੱਥਰ ਹਟਾਏ ਤਾਂ ਪਿੱਠ ਦਿਖੀ, ਉਸੇ ਤਰ੍ਹਾਂ ਚੌਕੜਾ ਲਾਇਆ ਹੋਇਆ ਸੀ ਉਹਨਾਂ ਨੇ ਬਜ਼ੁਰਗ ਬਾਬਾ ਜੀ ਨੇ, ਤੇ ਉਹਨਾਂ ਦੇ ਸਿਰ ਦੇ ਉੱਤੇ ਆ ਕੇ ਇੱਕ ਜੋ ਬਾਲਾ ਸੀ ਉਹ ਡਿੱਗ ਗਿਆ। ਬਾਲਾ ਡਿੱਗਣ ਦੇ ਨਾਲ ਸਿਰ ਬੁਰੀ ਤਰ੍ਹਾਂ ਫਿਸਿਆ ਗਿਆ, ਉਹਨਾਂ ਦੀ ਬੜੀ ਦਰਦਨਾਕ ਮੌਤ ਹੋਈ। ਪਰ ਜਿਸ ਤਰ੍ਹਾਂ ਮੌਤ ਹੋਈ ਹੈ ਉਸ ਦੇ ਉੱਤੇ ਹੁਣ ਲੋਕ ਜ਼ਰੂਰ ਕਹਿ ਰਹੇ ਨੇ ਕਿ ਪਾਠ ਕਰਦੇ ਕਰਦੇ ਉਹਨਾਂ ਨੇ ਅੰਤਿਮ ਸਾਹ ਲਏ। ਪਾਠ ਹੀ ਕਰ ਰਹੇ ਸੀ ਉਦੋਂ, ਉਸੇ ਮੁਦਰਾ ਦੇ ਵਿੱਚ ਬੈਠੇ ਹੋਏ ਸੀ ਚੌਕੜਾ ਲਾ ਕੇ, ਜਦੋਂ ਉਹਨਾਂ ਦੀ ਜਾਨ ਜਾ ਚੁੱਕੀ ਹੈ। ਹਾਲਾਂਕਿ ਪੁੱਤ ਨੂੰ ਜਦ ਇਸ ਪੂਰੀ ਘਟਨਾ ਦਾ ਪਤਾ ਲੱਗਿਆ ਤਾਂ ਉਸ ਦੇ ਹੰਝੂ ਨਹੀਂ ਰੁਕ ਰਹੇ, ਕਿਉਂਕਿ ਉਸ ਦਾ ਪਿਤਾ ਜਾ ਚੁੱਕਿਆ ਏ। ਪਿਓ ਭਾਵੇਂ ਕਹਿੰਦੇ ਆ ਨਾ ਕਿ ਬੈਠਾ ਹੋਵੇ ਪਰ ਸਹਾਰਾ ਬਹੁਤ ਹੁੰਦਾ, ਕਰੇ ਕੁਝ ਨਾ, ਬਸ ਪਿਓ ਬੈਠਾ ਰਹੇ, ਸਿਰ ਦੇ ਉੱਤੇ ਪਿਓ ਦਾ ਹੱਥ ਹੋਵੇ। ਤਾਂ ਇਹੀ ਸਭ ਕੁਝ ਇੱਥੇ ਸੀ, ਕਿਉਂਕਿ ਜੋ ਪੈਸਾ ਧੇਲਾ ਉਹ ਬਹੁਤਾ ਨਹੀਂ ਸੀ, ਪਰ ਇੰਨਾ ਕਹਿ ਕਿ ਜੋ ਕੰਮਕਾਰ ਸੀ ਜਾਂ ਕੁਝ ਵੀ ਸੀ, ਇੱਕ ਧਰਵਾਸਾ ਸੀ ਕਿ ਪਿਓ ਨਾਲ ਹੈ। ਬਾਕੀ ਪਰਿਵਾਰ ਰਹਿੰਦਾ ਸੀ ਤਾਂ ਇੱਕ ਗਰੀਬ ਪਰਿਵਾਰ ਹੋਣ ਦੇ ਨਾਤੇ ਕੋਈ ਜ਼ਮੀਨ ਜਾਇਦਾਦ ਵੀ ਬਹੁਤੀ ਜ਼ਿਆਦਾ ਨਹੀਂ, ਆਪਣਾ ਕੰਮ ਕਰੀ ਜਾ ਰਹੇ ਸੀ। ਪਰ ਇੱਥੇ ਜਦ ਹੁਣ ਘਟਨਾ ਵਾਪਰ ਚੁੱਕੀ ਹੈ ਤਾਂ ਬੁਰੀ ਤਰ੍ਹਾਂ ਟੁੱਟ ਚੁੱਕਿਆ ਏ ਇਹ ਪੁੱਤ ਵੀ ਤੇ ਉਹਨਾਂ ਦਾ ਪਰਿਵਾਰ ਵੀ ਹੁਣ ਸਦਮੇ ਦੇ ਵਿੱਚ ਹੈ। ਹਾਲਾਂਕਿ ਪਿੰਡ ਵਾਲੇ ਕੀ ਕੁਝ ਕਹਿ ਰਹੇ ਨੇ ਇਸ ਘਟਨਾ ਤੇ, ਹੁਣ ਤੁਹਾਨੂੰ ਉਹ ਵੀ ਸੁਣਾ ਦਿੰਦੇ ਆ ਤੇ ਉਸ ਪੁੱਤ ਦਾ ਕੀ ਕਹਿਣਾ ਏ ਉਹ ਵੀ ਤੁਹਾਨੂੰ ਸੁਣਾ ਦਿੰਦੇ ਆ।
ਅਤੇ ਬਾਅਦ ਜਦ ਵੀ ਮੈਨੂੰ ਫੋਨ ਆਇਆ ਬਾਅਦ ਵਿੱਚ ਕਹਿੰਦੇ ਛੱਤ ਗਿਰ ਗਈ ਜੀ ਕੋਠੇ ਦੀ, ਛੱਤ ਦੇ ਥੱਲੇ ਦੱਬਿਆ ਪਿਆ ਦਿਖਿਆ ਜੀ ਸਾਨੂੰ ਤਾਂ। ਉੱਥੇ ਉਹਦੇ ਸਿਰ 'ਤੇ ਸੱਟ ਵੱਜੀ ਜੀ, ਬਹੁਤ ਬੁਰਾ ਹਾਲ ਹੋਇਆ ਜੀ। ਮਾਰ ਜਦ ਡੈਥ ਹੋ ਗਈ, ਉੱਥੋਂ ਹੀ ਡੈਥ ਹੋ ਗਈ ਤੀ ਜੀ। ਇਹਨੂੰ ਲੈ ਕੇ ਗਏ ਹਸਪਤਾਲ ਨੂੰ ਜੀ।
ਰੋਪੜ ਜੀ।
ਇਹ ਕਿੰਨੇ ਕੁ ਵਜੇ ਦੀ ਘਟਨਾ ਹੈ?
ਇਹ ਸਾਢੇ ਕੁ ਅੱਠ ਵਜੇ ਦੀ ਗੱਲ ਆ ਜੀ। ਸਵੇ
ਛੱਤ ਗਿਰਨ ਦਾ ਕੀ ਕਾਰਨ ਹੋਇਆ ਜੀ?
ਛੱਤ ਗਿਰਨ ਦਾ ਕੋਈ ਕਾਰਨ ਨਹੀਂ, ਛੱਤ ਤਾਂ ਬਿਲਕੁਲ ਸਹੀ ਤੀ ਜੀ। ਆ ਮੀਂਹ ਕਣੀ 'ਚ ਜਿਹੜੇ ਮੀਂਹ ਕਣੀ ਦੇ ਪਾਣੀ ਪੂਣੀ ਦੇ ਕੈਟਿੰਗ 'ਚ ਗਿਰ ਗਈ ਜੀ।
ਮੈਂ ਔਰ ਉਹਨਾਂ ਦਾ ਛੋਟਾ ਲੜਕਾ ਉਰੇ ਬਾਹਰ ਖੜ੍ਹੇ ਸੀ ਅਤੇ ਗੱਲਬਾਤ ਕਰਦੇ ਸੀ। ਉਹ ਇੱਕਦਮ ਉਹ ਮੁੰਡਾ ਡਿਊਟੀ ਨੂੰ ਚਲ ਗਿਆ ਅਤੇ ਮੈਂ ਉੱਥੋਂ ਬਸ ਸਕਿੰਟਾਂ 'ਚ ਇੱਥੇ ਹੀ ਪਹੁੰਚਿਆ, ਜਾਨੂੰ ਇਹ ਪੂਰਾ ਇੱਕਦਮ ਹੀ ਥੱਲੇ ਗਿਰ ਗਿਆ। ਅਤੇ ਮੈਂ ਘਰ ਗਿਆ ਜਾ ਕੇ, ਮੈਂ ਕਿਹਾ ਵੀ ਉੱਥੇ ਤੁਹਾਡਾ ਮਕਾਨ ਗਿਰ ਗਿਆ, ਮੱਝਾਂ ਮੁੱਝਾਂ ਥੱਲੇ ਨਹੀਂ। ਅਤੇ ਸਾਡੀ ਚਾਚੀ ਕਹਿੰਦੀ ਵੀ ਚਾਚਾ ਵੀ ਤੇਰਾ ਉੱਥੇ ਹੀ ਹੈ। ਚਲੋ ਫਿਰ ਉਰੇ ਆ ਕੇ ਅਸੀਂ ਦੇਖਿਆ, ਸਾਰਾ ਫੋਲਿਆ ਫਾਲਿਆ ਤਾਂ ਉੱਥੇ ਉਹਨਾਂ ਦੀ ਪਿੱਠ ਸੀ ਜਿਹੜੀ, ਜਿੱਦਾਂ ਪਾਠ ਕਰਦੇ ਸੀ ਉੱਦਾਂ ਹੀ ਇੱਕਦਮ ਮੂਹਰੇ ਨੂੰ ਹੋ ਗਏ। ਅਤੇ ਉੱਥੇ ਜਾ ਕੇ ਗਾਡਰ ਗੁਡਰ ਚੱਕਿਆ ਤਿੰਨ ਚਾਰ ਜਣਿਆਂ ਨੇ, ਤਾਂ ਆਹ ਫੇਸ ਇੱਕ ਸਾਈਡ ਪੂਰਾ ਉਹਨਾਂ ਦਾ ਫਿਸ ਗਿਆ ਤਾ।